ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਤੁਹਾਨੂੰ ਵਰਕ ਵਾਲੀ ਸਲਵਾਰ ਦੇ ਉੱਪਰ ਤੋਂ ਪਹਿਲਾਂ ਆਪਾਂ ਜਦੋਂ ਵੀ ਸਲਵਾਰ ਕੱਟ ਕਰਨੀ ਹੈ ਤਾਂ ਨੀਚੇ ਹਾਫ ਇੰਚ ਮਾਰਜਨ ਰੱਖ ਲੈਣਾ।
ਬੁਕਰਮ ਕਿੱਦਾਂ ਅਟੈਚ ਕਰੀਦੀ ਆ।
ਫਿਰ ਆਪਾਂ ਬੁਕਰਮ ਵਾਲੀ ਪੱਟੀ ਰੈਡੀ ਕਰਨੀ ਹੈ ਤੇ ਉਹਦੇ ਵੀ ਹਾਫ ਇੰਚ ਮਾਰਜਨ ਰੱਖ ਲੈਣਾ। ਫਿਰ ਆਪਾਂ ਕੁੰਦੇ ਦੀ ਸ਼ੇਪ ਦਾ ਬੁਕਰਮ ਵਾਲੀ ਪੀਸ ਕੱਟ ਕਰਕੇ ਉਹਦੇ ਉੱਪਰ ਸਲਵਾਰ ਸਿੱਧੀ ਤੇ ਇਹਨੂੰ ਉਲਟਾ ਕਰਕੇ ਰੱਖਾਂਗੇ, then ਸਿਲਾਈ ਲਗਾ ਦੇਵਾਂਗੇ। ਸਿਲਾਈ ਪੂਰੀ ਹੋਣ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰਕੇ ਪ੍ਰੈਸ ਮਾਰ ਦੇਵਾਂਗੇ। ਪ੍ਰੈਸ ਕਰਕੇ ਆਪਾਂ ਇਹਦੇ ਇੱਕ ਟੌਪ ਸਟਿਚ ਲਗਾਵਾਂਗੇ। ਟੌਪ ਸਟਿਚ ਲਗਾਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਇਹਦੀ ਫਿਨਿਸ਼ਿੰਗ ਕਿੰਨੀ ਅੱਛੀ ਆਉਂਦੀ ਆ। ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਹੋਰ ਲਗਾਵਾਂਗੇ ਉੱਪਰ ਦੀ, ਜਿਹਦੇ ਉੱਪਰ ਆਪਾਂ ਕੱਚੀ ਸਿਲਾਈ ਵੀ ਲਗਾ ਸਕਦੇ ਹਾਂ, ਤਾਂ ਨੀਚੇ ਤਰਪਾਈ ਹੋ ਜਾਏਗੀ। ਜੇ ਤੁਸੀਂ ਵਰਕ ਜ਼ਿਆਦਾ ਹੈ ਤਾਂ ਤੁਸੀਂ ਇਸ ਸਲਵਾਰ ਦੇ ਉੱਪਰ ਵੈਸੇ ਹੀ ਸਿਲਾਈ ਹੀ ਮਾਰ ਕੇ ਰੱਖ ਸਕਦੇ ਹੋ। ਜੇ ਤਰਪਾਈ ਕਰਨੀ ਹੈ ਤਾਂ ਤਰਪਾਈ ਕਰ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਨਾਲ ਆਪਣੀ ਜਿਹੜੀ ਮੋਰੀ ਹੈ ਤਿਆਰ ਹੋਈ ਹੈ।